ਸਭ ਛੱਡ ਜਾਂਦੇ ਆ। ਜੇ ਮੇਰੀ ਮਾਂ ਮਰ ਗਈ, ਮੈਨੂੰ ਛੱਡ ਗਈ, ਤੇ ਬਾਕੀ ਨਹੀਂ ਜਾਣਗੇ? ਸਾਡਾ ਰਿਸ਼ਤਾ ਵਿਛੋੜੇ ਤੇ ਖੜਾ ਹੈ। ਦੁਨੀਆ ਦੀ ਹਰ ਚੀਜ਼ ਨੇ ਵਿਛੜਨਾ ਹੈ ਭਰਾਵਾ। ਜਿਉਂਦੇ ਜਿਉਂਦੇ ਵਿਛੜ ਗਏ, ਵਿਛੜ ਗਏ, ਨਾ ਵਿਛੜੇ ਤੂੰ ਮਰ ਜਾਏਗਾ, ਇਕੱਠਾ ਹੀ ਵਿਛੜ ਜਾਏਗਾ ਸਾਰਾ ਕੁਝ। ਥੋੜਾ ਇਕੱਠ ਸੀ ਆ ਜਿੱਦੇ ਬਾਬਾ ਬਲਜਿੰਦਰ ਸਿੰਘ ਰਾੜੇ ਵਾਲੇ ਗਏ ਐ, ਥੋੜਾ ਇਕੱਠ ਸੀ ਉੱਥੇ। ਰਾਤ ਦਾ ਦੀਵਾਨ ਲਾਇਆ, ਦਿਨ ਤਾਂ ਥੋੜੇ ਰਹਿ ਗਏ, ਹੋ ਗਿਆ ਪੁਰਾਣਾ ਚੋਲਾ। ਤੇ ਘੰਟੇ ਕੁ ਬਾਅਦ ਚੜ੍ਹਾਈ ਕਰਕੇ ਉੱਥੇ ਹੀ ਪਿਆ ਨਾ ਸਾਰਾ ਕੁਝ, ਉੱਥੇ ਹੀ ਨੇ ਨਾ ਲੋਕ। ਗਏ, ਸੰਸਕਾਰ ਕੀਤਾ, ਕੁਝ ਰੋਏ, ਘਰਾਂ ਨੂੰ ਆ ਗਏ। ਰਾਤ ਨੂੰ ਭੁੱਖ ਘੱਟ ਲੱਗੀ ਹੋਣੀ, ਅੱਜ ਬਾਬਾ ਜੀ ਨੂੰ ਸੰਸਕਾਰ ਕਰ ਆਏ ਆ। ਅਗਲੇ ਦਿਨ ਰੋਟੀਆਂ ਖਾਧੀਆਂ, ਤੀਜੇ ਦਿਨ ਪਰੌਂਠੇ ਚੱਲਣਗੇ, ਵਿਆਹ ਵੀ ਉਵੇਂ ਹੀ ਹੋਣਗੇ। ਜ਼ਿੰਦਗੀ ਚੱਲਦੀ ਰਹਿੰਦੀ ਹੈ, ਕੋਈ ਨਹੀਂ ਰੋਕਦਾ ਕਿਸੇ ਨੂੰ, ਕੋਈ ਨਹੀਂ ਰੋਕਦਾ ਕਿਸੇ ਨੂੰ। ਤੇ ਇਹਨਾਂ ਲੋਕਾਂ ਨਾਲ ਮੈਂ ਪਿਆਰ ਕਰਾਂ, ਕਲਗੀਆਂ ਵਾਲਿਆ ਤੂੰ ਮੈਨੂੰ ਡਿਊਟੀ ਲਾਈ ਹੈ, ਮੈਂ ਕਰ ਲਿਆ, ਪਰ ਮੈਂ ਐਕਸਾਈਟਡ ਹੋ ਕੇ ਗੁਰੂ ਗੋਬਿੰਦ ਸਿੰਘ ਕੋਲ ਬਹਿਣਾ ਕਿਉਂ ਭੁੱਲਾਂ?